ਕੁਰਾਲੀ ਦੇ ਨੇੜਲੇ ਪਿੰਡ ਕੁਬਾਹੇੜੀ ਦੇ ਨੌਜਵਾਨ ਦੀ ਹੋਈ ਰੋਪੜ ਜੇਲ੍ਹ ਦੇ ਵਿੱਚ ਭੇਤ ਭਰੇ ਹਾਲਾਤਾਂ 'ਚ ਮੌਤ। ਪਰਿਵਾਰ ਵੱਲੋਂ ਰੋਪੜ ਜੇਲ੍ਹ ਦੇ ਉੱਤੇ ਲਗਾਏ ਗਏ ਵੱਡੇ ਇਲਜ਼ਾਮ। ਕਿਸੇ ਵਕਤ ਕਬੱਡੀ ਦਾ ਨਾਮੀ ਖਿਡਾਰੀ ਹੁੰਦਾ ਸੀ ਚਰਨਪ੍ਰੀਤ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਇਸ ਵਕਤ ਦੀ ਵੱਡੀ ਖਬਰ ਰੋਪੜ ਜੇਲ੍ਹ ਤੋਂ ਸਾਹਮਣੇ ਆ ਰਹੀ ਹੈ। ਕੁਰਾਲੀ ਦੇ ਬਿਲਕੁਲ ਨਿਆਲ ਦੇ ਪਿੰਡ ਦੇ, ਜੋ ਕਿ ਕੁਬਾਹੇੜੀ ਪਿੰਡ ਹੈ, ਉੱਥੇ ਦਾ ਇੱਕ ਨੌਜਵਾਨ ਚਰਨਪ੍ਰੀਤ ਪਿਛਲੇ ਲਗਭਗ ਬਾਰਾਂ ਮਹੀਨਿਆਂ ਤੋਂ ਰੋਪੜ ਦੀ ਜੇਲ੍ਹ ਦੇ ਵਿੱਚ ਬੰਦ ਸੀ। ਉਸ ਤੇ ਐਨਡੀਪੀਐਸ ਦੇ ਤਹਿਤ ਮੁਕੱਦਮਾ ਪੁਲਿਸ ਵੱਲੋਂ ਦਰਜ ਕੀਤਾ ਗਿਆ ਸੀ ਅਤੇ ਦੇਹਾਂਤ ਅੱਜ ਹੋ ਗਿਆ। ਜਦੋਂ ਇਹ ਖਬਰ ਫੈਲੀ ਤਾਂ ਪਿੰਡ ਕੁਬਾਹੇੜੀ ਦੇ ਵਿੱਚ ਸੰਨਾਟਾ ਛਾ ਗਿਆ ਅਤੇ ਮੌਕੇ ਤੇ ਪਰਿਵਾਰ ਰੋਪੜ ਦੇ ਸਰਕਾਰੀ ਹਸਪਤਾਲ ਵਿੱਚ ਪੁੱਜਿਆ ਅਤੇ ਉਹਨਾਂ ਵੱਲੋਂ ਕਾਫੀ ਇਲਜ਼ਾਮ ਜੇਲ੍ਹ ਪ੍ਰਸ਼ਾਸਨ ਤੇ ਵੀ ਲਗਾਏ ਜਾ ਰਹੇ ਹਨ। ਇਸ ਤੋਂ ਇਲਾਵਾ ਜਦੋਂ ਪੁਲਿਸ ਤੇ ਪੁਲਿਸ ਦੇ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਹਾਰਟ ਅਟੈਕ ਦੇ ਨਾਲ ਇਹ ਮੌਤ ਹੋਈ ਹੈ। ਬਲਕਿ ਜਦੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜੇਲ੍ਹ ਦੇ ਵਿੱਚ ਉਹਨਾਂ ਦੇ ਭਾਈ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦਿਖਾਉਂਦੇ ਹਾਂ ਤੁਹਾਨੂੰ ਪੂਰਾ ਮਾਮਲਾ ਕੀ ਹੈ। ਹਾਲਾਂਕਿ ਜੇਲ੍ਹ ਪ੍ਰਸ਼ਾਸਨ ਹਜੇ ਤੱਕ ਇਸ ਦਾ ਕੋਈ ਪੱਖ ਦੇਣ ਦੇ ਲਈ ਸਾਹਮਣੇ ਨਹੀਂ ਆਇਆ, ਪਰ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਮੌਤ ਹਾਰਟ ਅਟੈਕ ਦੇ ਨਾਲ ਹੋਈ ਹੈ, ਜਦਕਿ ਪਰਿਵਾਰ ਦਾ ਕਹਿਣਾ ਹੈ ਕਿ ਜੇਲ੍ਹ ਦੇ ਵਿੱਚ ਉਸ ਦੇ ਨਾਲ ਮਾਰਕੁੱਟ ਕੀ ਕੀਤੀ ਗਈ ਹੈ। ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ, ਜੋ ਕਿ ਕੁਰਾਲੀ ਦੇ ਨੇੜੇ ਕੁਬਾਹੇੜੀ ਪਿੰਡ ਦੇ ਨੌਜਵਾਨ ਦੀ ਮੌਤ ਦਾ ਕਾਰਨ ਬਣੀ ਹੈ।
ਕੌਰ।
ਇਹ ਜਿਨ੍ਹਾਂ ਦੀ ਡੈਥ ਹੋਈ ਕੌਣ ਸੀ?
ਮੇਰੇ ਹਸਬੈਂਡ।
ਕਿਹੜਾ ਪਿੰਡ ਹੈ ਜੀ ਆਪਣਾ?
ਕੁਬੈੜੀ ਤੋਂ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਿਆ ਤੁਹਾਨੂੰ?
ਮੈਨੂੰ ਤਾਂ ਜੀ ਸਵੇਰੇ ਬਲਾਕ ਮਾਜਰੀ ਤੋਂ ਹੀ ਫੋਨ ਜਾਂਦਾ ਕਿ ਚਰਨਪ੍ਰੀਤ ਹੋਸਪਿਟਲ ਭੇਜਤਾ, ਵੀ ਤੁਸੀਂ ਫਟਾਫਟ ਉੱਥੇ ਪਹੁੰਚੋ। ਮੈਂ ਫੋਨ ਕੱਟ ਕੇ ਹੀ ਆ ਗਈ ਆ। ਬਾਕੀ ਅਵਿਨਾਸ਼ ਨੂੰ ਰਾਤ ਲੈ ਕੇ ਆਈ ਹਾਂ ਮੈਂ ਜੇਲ੍ਹ ਤੋਂ। ਮੈਨੂੰ ਜੇਲ੍ਹ ਆਉਣ ਤੋਂ ਬਾਅਦ ਹੀ ਕੁਛ ਨਹੀਂ ਪਤਾ ਵੀ ਕਿਆ ਹੋ ਰਿਹਾ ਉੱਥੇ, ਕਿਆ ਨਹੀਂ ਹੋ ਰਿਹਾ। ਮੈਨੂੰ ਬਹੁਤ ਦਿਨਾਂ ਦਾ ਕਹਿ ਵੀ ਰਿਹਾ ਤਾ ਕਿ ਮੈਨੂੰ ਨਾਭੇ ਭੇਜ ਦੇ, ਮੈਨੂੰ ਉਰੇ ਮਾਰ ਦੇਣਗੇ, ਮੈਨੂੰ ਨਾਭੇ ਭੇਜ ਦੇ, ਮੈਨੂੰ ਮਾਰ ਦੇਣ। ਮੈਂ ਕਿਹਾ ਤੇ ਮੈਂ ਤੇਰੀ ਜ਼ਮਾਨਤ ਕਰਾ ਲੈਣੀ ਆ, ਵੀ ਮੈਨੂੰ ਔਖਾ ਲੱਗਦਾ ਉੱਥੇ ਜਾਣਾ, ਵੀ ਉਰੇ ਤੂੰ ਸੌਖਾ। ਫਿਰ ਥੋੜ੍ਹੇ ਦਿਨਾਂ 'ਤੇ ਰੁਕ ਗਿਆ, ਕਹਿੰਦਾ ਠੀਕ ਹੈ, ਤੂੰ ਇੱਥੇ ਹੀ ਰਹਿ ਜਾ। ਮੈਂ ਕਿਹਾ ਬੱਚਿਆਂ ਨਾਲ ਆਉਣਾ ਮੈਨੂੰ ਔਖਾ ਏ। ਕਹਿੰਦਾ ਠੀਕ ਹੈ, ਮੇਰੇ ਡੈਡੀ ਹੁਣੀ ਨੇੜੇ ਆ, ਵੀ ਆ ਜਾਂਦੇ ਆ। ਕਹਿਣਾ ਮੰਨ ਲਿਆ, ਮੈਨੂੰ ਇੱਕੋ ਹੀ ਸ਼ਬਦ ਰਿਹਾ ਉਹਦਾ ਵੀ ਕਿ ਮੈਨੂੰ ਉਰੇ ਮਾਰ ਦੇਣਗੇ।
ਕੀ ਕੀ ਕਰਦੇ ਸੀ ਪਹਿਲਾਂ? ਪਲੇਅਰ ਸੀ, ਕੀ ਸੀ?
ਪਹਿਲਾਂ ਪਲੇਅਰ ਸੀਗਾ।
ਠੀਕ ਹੈ ਜੀ।
ਆਪਣੀ ਛਿੰਝ ਕਬੱਡੀ ਕਰਵਾਉਂਦੇ ਤੇ।
ਠੀਕ ਹੈ।
ਡੀਪੀਐਸ ਜੀ ਪਿਛਲੇ ਦੋ ਹਜ਼ਾਰ ਤੇਈ ਚ ਤੇਰਾਂ ਮਈ ਨੂੰ ਜੇਲ੍ਹ ਚ ਗਏ ਤੇ ਜੀ ਅਸੀਂ। ਚੌਦਾਂ ਸਾਢੇ ਚੌਦਾਂ ਮਹੀਨੇ ਬਾਅਦ ਮੈਂ ਬਾਹਰ ਆਇਆ ਤਾਂ ਹੁਣ। ਤੇ ਕੱਲ ਜਦੋਂ ਮੈਂ ਬਾਹਰ ਆਇਆ, ਡਿਊਟੀ 'ਚ ਤਿੰਨ ਬੰਦਿਆਂ ਨੂੰ ਫੋਨ ਫੜਿਆ ਗਿਆ ਤਾਂ ਉਹਨਾਂ ਤੋਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾ ਰਿਹਾ ਸੀ ਜੀ ਮੁਲਾਜ਼ਮਾਂ ਵੱਲੋਂ। ਮੈਂ ਆਪ ਅੱਖਾਂ ਆਪਣੇ ਅੱਖਾਂ ਨਾਲ ਦੇਖਿਆ ਜੀ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬੰਦਿਆਂ ਨੂੰ ਕੁੱਟਿਆ, ਤਿੰਨਾਂ ਨੇ ਗਾਹਾਂ ਚਰਨਪ੍ਰੀਤ ਦਾ ਨਾਮ ਲਿੱਤਾ ਤੇ ਮੈਨੂੰ ਇੱਧਰ ਉਹਨਾਂ ਨੇ ਬਾਹਰ ਕੱਢਤਾ। ਪਿੱਛੋਂ ਚਰਨਪ੍ਰੀਤ ਨੂੰ ਬੁਲਾਇਆ, ਡਿਊਟੀ 'ਚ ਕੁੱਟਮਾਰ ਕਰੀ ਗਈ। ਅੰਦਰੋਂ ਵੀ ਮੈਨੂੰ ਬਹੁਤ ਫੋਨ ਆਏ, ਮੁੰਡੇ ਜੇਲ੍ਹ 'ਚੋਂ ਕਰ ਰਹੇ ਆ, ਕਹਿੰਦੇ ਨਜਾਇਜ਼ ਕੁੱਟਮਾਰ ਕਰੀ ਇਹਨਾਂ ਨੇ, ਨਜਾਇਜ਼ ਬੰਦਾ ਫਸਾਇਆ ਤੇ ਕੁੱਟਮਾਰ ਨਾਲ ਮੌਤ ਹੋਈ ਹੈ ਜੀ। ਜਿਹੜੀ ਸਾਰੀ ਗੱਲ ਹੈ ਜੀ।
ਹੁਣ ਜਿਹੜਾ ਅੰਦਰ ਹਾਲਾਤ ਕੀ ਹੈ ਜੇਲ੍ਹ ਦੇ ਅੰਦਰ?
ਅੰਦਰ ਹੀ ਕੁੱਟਦੇ ਬਹੁਤ ਹੈ ਜੀ ਮੁਲਾਜ਼ਮ, ਪਸ਼ੂਆਂ ਨੂੰ ਕੁੱਟਦੇ ਜੀ। ਕੋਈ ਵੀ ਗਲਤੀ ਹੋਵੇ, ਜੇ ਗਲਤੀ ਨਾ ਵੀ ਹੋਵੇ, ਕਈ ਨੌ ਹੀ ਲਿਆ ਜੀ ਅੱਗੇ, ਫੜਿਆ ਤਾਂ ਨਹੀਂ। ਉਹ ਤੋਂ ਇਨਕੁਆਰੀ ਵੀ ਕਰਨੀ ਚਾਹੀਦੀ ਬੰਦੇ ਦਾ ਹੈ ਜਾਂ ਨਹੀਂ ਹੈ ਦੁਸ਼ਮਣ, ਕੋਈ ਵੀ ਨੌ ਲੈ ਦੇਵੇ ਜੀ ਅੱਗੇ। ਚਾਹੇ ਜੇ ਫੜਿਆ ਵੀ ਹੋਵੇ, ਫਿਰ ਮੌਤ ਬੰਦਾ ਮਾਰ ਥੋੜੀ ਦਊਂਗਾ ਜੇ ਫੋਨ ਫੜਿਆ ਕੋਈ ਤੇ ਅਸਲਾ ਥੋੜੀ ਤਾਂ ਜੀ।
ਹੂੰ ਪਰ ਅੰਦਰ ਜੇਲ੍ਹ ਦੇ ਵਿੱਚ ਫੋਨਾਂ ਦੇ ਜਾਂ ਬਾਕੀ ਸਮਾਨ ਜਿਹੜਾ ਜਾਂਦਾ, ਉਹਦੇ ਕੀ ਹਾਲਾਤ ਅੰਦਰ, ਕੀ ਕਿੰਨਾ ਕੁ ਫੋਨ ਹੈ?
ਹਾਂਜੀ। ਪ੍ਰਸ਼ਾਸਨ ਲੈ ਕੇ ਜਾਂਦਾ ਜੀ ਅੰਦਰ ਸਮਾਨ, ਆਪੇ ਵੇਚਦੇ ਆ ਜੀ, ਆਪੇ ਫੜਦੇ ਆ।
ਅੱਛਾ
ਉਹੀ ਸਮਾਨ ਉਹੀ ਬੰਦਾ ਫੜੂਗਾ ਜਿਹੜਾ ਅੰਦਰ ਲੈ ਕੇ ਗਿਆ, ਉਹੀ ਕੁੱਟੂਗਾ।
ਅੱਛਾ।
ਇਹ ਵੀ ਦੇਖਿਆ ਜੀ ਅੰਦਰ ਚੌਦਾਂ ਮਹੀਨੇ ਦੇ ਹਾਲਾਤ।
ਫੋਨ ਫੋਨ ਮਿਲ ਕੇ ਜਾਂ ਬਾਕੀ ਸਮਾਨ, ਉਹ ਕੀ ਰੇਟ ਰੂਟ ਕਿੱਦਾਂ ਦੇ ਮਿਲਦੇ, ਕੀ ਹਿਸਾਬ?
ਫੋਨ ਅੰਦਰ ਛੋਟਾ ਵੀ ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ ਦਾ ਮਿਲਦਾ ਜੀ, ਤੇ ਜਰਦੇ ਦੀ ਪੁੜੀ ਵੀਹ ਹਜ਼ਾਰ ਰੁਪਏ ਦੀ ਮਿਲਦੀ ਜੀ ਅੰਦਰ। ਮੁਲਾਜ਼ਮ ਵੇਚਦੇ ਆ ਜੀ,
ਅੱਛਾ।
ਉਹ ਆਪਣੇ ਬੰਦੇ ਗੁਰਗੇ ਰੱਖੇ ਹੋਏ ਅੱਗੇ ਕੈਦੀ।
ਹੂੰ
ਪ੍ਰਸ਼ਾਸਨ ਕਰਦਾ ਜੀ ਸਾਰਾ ਕੰਮ।
ਆਪੇ ਜੇਲ੍ਹ ਦੇ ਮੁਲਾਜ਼ਮ ਮਿਲ ਕੇ ਅੰਦਰ ਵੇਚਦੇ ਆ ਸਮਾਨ?
ਮੁਲਾਜ਼ਮ ਕੋਈ ਸ਼ਰੇਆਮ ਤਾਂ ਨਹੀਂ ਹੈਗਾ, ਅਗਰ ਲੈ ਕੇ ਪ੍ਰਸ਼ਾਸਨ ਹੀ ਜਾਂਦਾ ਤਾਂ ਹੀ ਅੰਦਰ ਆਉਂਦਾ। ਏਦਾਂ ਕਿੱਦਾਂ ਆ ਜਾਊਗਾ ਜੀ? ਕੋਈ ਬੰਦਾ ਲੈ ਕੇ ਜਾਂਦਾ, ਉਹਨੂੰ ਤਾਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾਂਦਾ।
ਨਸ਼ਾ ਕਿਹੜਾ ਕਿਹੜਾ ਮਿਲਦਾ ਅੰਦਰ?
ਅੰਦਰ ਜਰਦਾ ਜੁਰਦਾ, ਗੋਲੀਆਂ ਗੋਲੀਆਂ ਸਭ ਕੁਝ ਮਿਲਦਾ ਜੀ।
ਅੱਛਾ।
ਹਾਂਜੀ।
ਹਰ ਤਰ੍ਹਾਂ ਦਾ ਨਸ਼ਾ ਮਿਲਦਾ?
ਹਾਂਜੀ।
ਕੋਈ ਬਾਹਰੋਂ ਤਾਂ ਨਹੀਂ ਬੋਤਲ ਟੁੱਟੀ ਜਾਂਦੀ ਜਾਂ ਅੰਦਰੋਂ ਹੀ ਫੋਨ ਮਿਲਦੇ ਆ?
ਹੁਣ ਬਾਹਰੋਂ ਨਹੀਂ, ਹੁਣ ਬਾਹਰੋਂ ਬੰਦ ਹੋ ਗਿਆ ਕੰਮ, ਬਾਹਰ ਗਰਦ ਲੱਗੀ ਵੀ ਆ। ਹੁਣ ਮੁਲਾਜ਼ਮ ਲੈ ਕੇ, ਮੁਲਾਜ਼ਮਾਂ ਹੀ ਰਸਤਾ ਦੇ ਕੇ, ਹੋਰ ਕੋਈ ਨਹੀਂ ਲੈ ਕੇ ਜਾ ਸਕਦਾ ਅੰਦਰ।
ਤੇ ਤੁਸੀਂ ਫਿਰ ਜਦੋਂ ਅੰਦਰ ਜਾਂਦੇ ਹੋ, ਤੁਸੀਂ ਜ਼ਮਾਨਤ ਜਮੂ ਜਦੋਂ ਪੇ- ਪੇਸ਼ੀ ਤੋਂ ਬਾਅਦ ਜਾਂਦੇ ਹੋ, ਤਾਂ ਤੁਹਾਡੀ ਚੈਕਿੰਗ ਵਗੈਰਾ?
ਬਹੁਤ ਜ਼ਿਆਦਾ ਚੈਕਿੰਗ ਹੁੰਦੀ ਜੀ।
ਹਾਂ।
ਹਾਂ, ਜਿੱਥੋਂ ਫੜਿਆ ਜਾਵੇ ਕੁੱਟਦੇ ਜੀ, ਡਿਊਟੀ 'ਚ ਪਸ਼ੂਆਂ ਤਰ੍ਹਾਂ ਢਾਹ ਕੇ ਪੂਰਾ, ਬਹੁਤ ਜ਼ਿਆਦਾ ਕੁੱਟਦੇ ਜੀ, ਤੁਸੀਂ ਦੇਖ ਨਹੀਂ ਸਕਦੇ।
ਤੇ ਤੁਸੀਂ ਕਦੇ ਜਾਂ ਬੰਦਿਆਂ ਦੇ ਅੰਦਰ ਇਕੱਠੇ ਹੋ ਕੇ ਇਸ ਗੱਲ ਦਾ ਕਦੇ ਵਿਰੋਧ ਨਹੀਂ ਕੀਤਾ ਵੀ ਜਿਹੜੀ ਮ-
ਕਰਿਆ ਜੀ, ਫਿਰ ਚਲਾਨ ਪਾ ਦਿੰਦੇ ਆ ਜੀ, ਕਦੇ ਪਠਾਨਕੋਟ ਦੀ ਜੇਲ੍ਹ ਦਾ, ਅੰਮ੍ਰਿਤਸਰ ਦਾ, ਬਠਿੰਡੇ ਦਾ, ਜਿੱਥੇ ਮੁਲਾਕਾਤ ਵੀ ਨਾ ਜਾਵੇ। ਜੇ ਕੋਈ ਆਪਾਂ ਚੰਗੀ ਗੱਲ ਦਾ ਹੀ ਵਿਰੋਧ ਕਰੀਏ ਜੀ, ਚਲਾਨ ਪਾ ਦਿੰਦੇ ਆ ਜੀ ਵੀ ਘਰਦਿਆਂ ਦੀ ਮੁਲਾਕਾਤ ਵੀ ਨਾ ਜਾਵੇ। ਕੁੱਟਮਾਰ ਕਰਦੇ, ਚੱਕੀਆਂ 'ਚ ਬੰਦ ਕਰ ਦਿੰਦੇ, ਦੋ ਦੋ ਮਹੀਨੇ ਕੱਢਦੇ ਨਹੀਂ ਫਿਰ ਜੇ ਕੋਈ ਬੰਦਾ ਵਿਰੋਧ ਕਰੇ। ਦੋ ਦੋ ਮਹੀਨੇ ਥੋੜੀ ਜਿਹੀ ਜਗ੍ਹਾ 'ਚ ਰਹਿਣਾ ਪੈਂਦਾ, ਅੰਦਰ ਹੀ ਬੰਦ ਕਰ ਦਿੰਦੇ।
ਇਹਦੇ ਨਾਲ ਚਰਨਪ੍ਰੀਤ ਵਾਲਾ ਜਿਹੜਾ, ਇਹ ਕਦੋਂ ਦਾ ਬੰਦ ਸੀ ਚਰਨਪ੍ਰੀਤ, ਤੇ ਕਿਹੜੇ ਕੇਸ 'ਚ ਬੰਦ ਸੀਗਾ?
ਮੇਰੇ ਨਾਲੇ ਤਾਂ ਜੀ ਐਨਡੀਪੀਐਸ ਜੀ ਚੌਦਾਂ ਮਹੀਨੇ ਹੋ ਗਏ ਤੇ ਮੈਂ ਰਾਤ ਹੀ ਆਇਆ ਜੀ ਉੱਥੇ ਹੀ।
ਹੂੰ ਕੀ ਫੜਿਆ ਗਿਆ ਸੀ ਤੁਹਾਡੇ ਕੋਲ?
ਫੜਿਆ ਤਾਂ ਮੁੰਡਿਆਂ ਕੋਲੋਂ ਗਏ ਜਿਹੜੇ ਤਿੰਨ ਤੇ, ਉਹਨਾਂ ਕੋਲ ਫੋਨ ਫੜਿਆ ਗਿਆ। ਉਹਨਾਂ ਨੇ ਚੰਨਪ੍ਰੀਤ ਦਾ ਨਾਂ ਲਿਆ ਜੀ ਅੱਗੇ।
ਇਹ ਤੁਹਾਡੇ ਕੋਲ ਕੀ ਫੜਿਆ ਗਿਆ ਸੀ ਜਿਹੜਾ ਤੁਹਾਡੇ ਤੇ ਐਨਡੀਪੀਐਸ ਐਕਟ ਦਾ ਮਾਮਲਾ?
ਸਾਡੇ ਸਮਾਨ ਪਾਇਆ ਤੇ ਜੀ ਇਹਨਾਂ ਨੇ, ਫੜਿਆ ਕੁਛ ਨਹੀਂ ਜੀ ਗਿਆ।
ਅੱਛਾ, ਕਿਆ ਪਾਇਆ ਸੀ?
ਕੋਈ ਰੰਜਿਸ਼ ਹੈ ਸਾਡੀ ਪੁਲਿਸ ਵਾਲਿਆਂ ਨਾਲ, ਪੁਰਾਣੀ ਡਿਸਪਿਊਟ ਚੱਲਦਾ ਜੀ, ਅਸੀਂ ਵੀ ਕੰਪਲੀਟ ਕਰੀ ਹੋਈ ਹੈ ਜੀ।
ਅੱਛਾ।
ਹਾਂਜੀ।
ਤੇ ਹੁਣ ਤੁਹਾਡੀ ਜ਼ਮਾਨਤ ਹੋਈ?
ਮੇਰੀ ਜ਼ਮਾਨਤ ਹੋ ਗਈ ਜੀ।
ਕੀ ਫੜਿਆ ਕੀ ਗਿਆ ਸੀ ਤੁਹਾਡੇ ਕੋਲ?
ਫੜਿਆ ਕੁਛ ਵੀ ਨਹੀਂ ਗਿਆ, ਹੈਰੋਇਨ ਪਾਈ ਹੈ ਸਾਡੇ ਤੇ।
ਕਿੰਨੇ ਗ੍ਰਾਮ ਪਾਈ?
ਦੋ ਸੌ ਸੱਠ ਗ੍ਰਾਮ ਹੈਵੀ ਕਰਕੇ ਪਾਤੀ ਵੀ ਬਾਹਰ ਨਾ ਆਉਣ ਬੰਦੇ।
ਜੀ ਪੁਲਿਸ ਦੇ ਵੀ ਕੰਪਲੇਂਟਾਂ ਵਾਲੀਆਂ, ਚੰਨੀ ਦਾ ਵੀ ਪੁਲਿਸ ਨਾਲ ਡਿਸਪਿਊਟ ਚੱਲਦਾ, ਮੇਰਾ ਵੀ, ਮੇਰੀ ਵਾਈਫ ਨੇ ਪਰਚਾ ਪਾਇਆ ਐਸਐਸਪੀ ਤੇ ਪੇਸ਼ ਹੋਏ ਤੇ ਐਸਐਚਓ ਤੇ ਨਾਮ ਤਾਂ ਹੁਣ ਕਾਹਨੂੰ ਲੈਣਾ ਜੀ।
ਪਹਿਲਾਂ ਵੀ ਕੋਈ ਪਰਚਾ ਤੁਹਾਡੇ ਤੇ?
ਪਹਿਲਾਂ ਹੈਗੇ ਜੀ ਲੜਾਈ ਝਗੜੇ ਦੇ ਪਰਚੇ ਹੈਗੇ, ਚੰਨੀ ਤੇ ਵੀ ਹੈਗੇ ਜੀ।
ਤੇ ਅੰਦਰ ਜੇਲ੍ਹ ਸੁਪਰਡੈਂਟ ਵਗੈਰਾ ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਹੈ, ਉਹਨਾਂ ਦਾ ਕੀ ਰਵੱਈਆ ਰਹਿੰਦਾ ਹੈਗਾ?
ਰਵੱਈਆ ਤਾਂ ਹੁਣ ਠੀਕ ਠਾਕ ਹੀ ਹੈ ਜੀ ਵੈਸੇ ਤਾਂ, ਪਰ ਕੰਮ ਅਤਨੋਂ ਕਦੀ ਸਾਰੇ ਇਹੀ ਕਰਦੇ ਆ ਜੀ। ਹਾਂ,
ਕਦੇ ਅੰਦਰ ਜਦੋਂ ਜੱਜ ਸਾਹਿਬ ਅੰਦਰ ਜਾਂਦੇ ਜੇਲ੍ਹ ਚੈੱਕ ਕਰਨ ਦੇ ਲਈ ਜਾਂ ਹੋਰ ਅਹ,
ਬੰਦੀ ਕਰ ਦਿੰਦੇ ਜੀ ਸਾਨੂੰ ਜੱਜ ਸਾਹਿਬ, ਡਿਊਟੀਆਂ 'ਚ ਮੁੜ ਜਾਂਦੇ ਅੱਧੇ ਤਾਂ ਡਿਊਟੀ 'ਚ ਜ਼ਿਆਦਾਤਰ। ਜੱਜ ਸਾਹਿਬ ਜਿਹੜਾ ਅੱਗੇ ਆਉਂਦਾ ਸਾਨੂੰ ਬੰਦੀ ਅੰਦਰ ਕਰ ਦਿੰਦੇ ਜਦੋਂ ਜੱਜ ਨਹੀਂ ਆਉਣਾ ਹੁੰਦਾ। ਨਾ ਸਾਨੂੰ ਕੰਟੀਨ ਖੋਲਦੇ ਆ, ਕੱਪੜੇ ਤੱਕ ਨੂੰ ਸਾਨੂੰ ਸੁਕਾਉਣ ਦਿੰਦੇ ਜੇ ਜੱਜ ਨਹੀਂ ਆਉਣਾ ਹੁੰਦਾ। ਸਾਨੂੰ ਤਾਂ ਦੁੱਖ ਹੋ ਜਾਂਦਾ ਜਦੋਂ ਜੱਜ ਨਹੀਂ ਆਉਣਾ ਹੁੰਦਾ, ਸੁੱਖ ਨਹੀਂ ਕੋਈ ਮਿਲਦਾ। ਜੈਸੇ ਜੱਜ ਸਾਹਿਬ ਨੂੰ ਆਣੇ ਕੋਈ ਸਵਾਲ ਕਰੇ ਬੰਦੇ ਨੂੰ ਕੋਈ ਰਾਹ ਨਿਕਲੇ, ਪਰ ਸਾਨੂੰ ਦੁੱਖ ਹੁੰਦਾ ਜੀ ਅੰਦਰ ਆਏ ਤੇ।
ਮਤਲਬ ਕਿ ਜਿਹੜੀ ਤੁਹਾਡੀ ਗੱਲ ਆ ਉਹ ਅੱਗੇ ਬਾਹਰ ਨਹੀਂ ਜਾਂਦੀ?
ਹਾਂ, ਸਾਨੂੰ ਬੰਦ ਕਰ ਦਿੱਤਾ ਜਾਂਦਾ ਜੀ, ਨਾ ਕੰਟੀਨ ਖੋਲਦੇ ਜੀ ਉਸ ਦਿਨ ਤੇ ਨਾ ਸਾਨੂੰ ਬਾਹਰ ਘੁੰਮਣੇ ਫਿਰਨ ਦਿੱਤਾ ਜਾਂਦਾ, ਨਾ ਕੋਈ ਗੁਰਦੁਆਰਾ ਮੰਦਰ, ਨਾ ਕੱਪੜੇ ਵੀ ਨਹੀਂ ਸੁਕਾਉਣ ਦਿੱਤੇ ਜਾਂਦੇ ਬਾਹਰ। ਹਾਂਜੀ।
ਜਾਂ ਕੋਈ ਹੋਰ ਕੋਈ ਚੇਅਰਪਰਸਨ ਵਗੈਰਾ ਹੋਰ ਆਉਂਦੇ ਜਾਂਦੇ, ਮਨੁੱਖੀ ਅਧਿਕਾਰ ਵਾਲੇ ਕੋਈ ਆਉਂਦਾ ਜਾਂਦਾ ਤਾਂ ਕਿਸੇ
ਮਨੁੱਖੀ ਅਧਿਕਾਰ ਵਾਲੇ ਹੁਣ ਸੱਤ ਅੱਠ ਨੌਂ ਤਿੰਨ ਦਿਨ ਆਏ ਤੇ ਜੀ, ਸਾਨੂੰ ਬੰਦੀ ਰੱਖੀ ਜੀ ਤਿੰਨ ਦਿਨ। ਹਾਂ, ਹੁਣ ਆਏ ਤੇ ਜੀ ਹਿਊਮਨ ਰਾਈਟਸ ਵਾਲੇ।
ਤੁਹਾਨੂੰ ਇਕੱਲੇ ਨੂੰ ਬੰਦੀ ਰੱਖਦੇ ਜਾਂ ਹੋਰ?
ਸਾਰੀ ਜੇਲ੍ਹ ਨੂੰ ਜੀ।
ਅੱਛਾ।
ਹਾਂਜੀ।
ਪਰਚਾ ਕਿਹੜੇ ਥਾਣੇ ਹੋਇਆ ਤਾਂ?
ਇਹ ਰੋਪੜ ਸਿਟੀ ਦਾ ਹੀ ਤੇ ਜੀ ਹੁਣ ਤਾਂ।
ਨਹੀਂ, ਤੁਹਾਡਾ ਪਹਿਲਾਂ ਰੋਪੜ ਸੀ?
ਹਾਂਜੀ।
ਠੀਕ ਹੈ।
ਠੀਕ।
ਤੁਹਾ- ਤੁਹਾਡੇ ਕੀ ਲੱਗਦੇ ਸੀ?
ਮੇਰੇ ਚਾਚਾ ਸਹੁਰਾ ਜੀ। ਹੁਣ ਸਾਨੂੰ ਨਾ ਫੋਨ ਆ ਰਹੇ ਅੰਦਰੋਂ, ਉਹ ਕਹਿ ਰਹੇ ਕਿ ਇਹਨਾਂ ਨੂੰ ਸਾਡੇ ਕੋਲ ਅੰਦਰ ਭੇਜੋ ਇੰਟਰਵਿਊ ਦੇਣ ਲਈ, ਅਸੀਂ ਦਵਾਂਗੇ ਕਿ ਇਹਨਾਂ ਨੇ ਚੰਨਪ੍ਰੀਤ ਨੂੰ ਸਾਰੀ ਰਾਤ ਕੁੱਟਿਆ ਔਰ ਸਵੇਰੇ ਇਹਨਾਂ ਨੇ ਸਾਨੂੰ ਡਿਕਲੇਅਰ ਕਰਤਾ ਕਿ ਉਹਦੀ ਡੈਥ ਹੋ ਗਈ। ਆਪ ਨਹੀਂ ਦੱਸਿਆ, ਆਪ ਨਹੀਂ ਦੱਸਿਆ। ਹੁਣ ਇੰਜ ਕਹਿ ਰਿਹਾ ਕਿ ਹਾਰਟ ਅਟੈਕ ਹੋਇਆ। ਉਹਦੇ ਸਿਰ ਤੇ ਸੱਟਾਂ ਵੱਜੀਆਂ ਹੋਈਆਂ, ਕੰਨ ਤੇ ਸੱਟਾਂ ਵੱਜੀਆਂ ਹੋਈਆਂ।
ਕਿੰਨੀ ਏਜ ਸੀ?
ਉਹਨਾਂ ਦੀ ਜੀ ਚਾਲੀ ਸੀਗੀ, ਚਾਲੀ ਤਾਂ ਏਜ ਸੀਗੀ ਉਹਨਾਂ ਦੀ। ਯੰਗ ਪਏ ਨੇ ਪੂਰੇ, ਭਲਵਾਨ ਰਹਿ ਚੁੱਕੇ ਨੇ। ਇੰਜ ਨਹੀਂ ਵੀ ਕੋਈ ਮਾੜੇ ਧੀੜੇ ਸੀਗੇ ਵੀ ਮਾੜੀ ਜਿਹੀ ਇੱਕ ਸੱਟ ਨਾਲ ਮਰ ਗਏ।
ਪਲੇਅਰ ਹੈ ਪਹਿਲਾਂ?
ਪਲੇਅਰ ਰਹਿ ਚੁੱਕੇ ਜੀ ਆਪਦੇ ਟਾਈਮ 'ਚ ਬਹੁਤ ਤਕੜੇ। ਹੁਣ ਤਾਂ ਚਲੋ ਜੀ ਬੱਚਿਆਂ ਵਾਲੇ ਸੀਗੇ, ਦੋ ਬੱਚੇ ਆ ਉਹਨਾਂ ਦੇ। ਤੇ ਹੁਣ ਇਹਨਾਂ ਨੇ ਸਾਨੂੰ ਜੇਲ੍ਹ ਵਾਲਿਆਂ ਨੇ ਤਾਂ ਹਜੇ ਤੱਕ ਸਾਨੂੰ ਕੁਛ ਨਹੀਂ ਜਵਾਬ ਦਿੱਤਾ। ਬਸ ਜੋ ਇੱਕ ਦੋ ਬਸ ਡਾਕਟਰ ਨੇ ਕਿਹਾ, ਕਹਿੰਦੇ ਹਾਰਟ ਅਟੈਕ ਹੋਇਆ। ਉਸ ਤੋਂ ਬਾਅਦ ਸਾਨੂੰ ਅੰਦਰੋਂ ਫੋਨ ਆ ਰਹੇ ਨੇ ਹੁਣ ਮੁੰਡਿਆਂ ਦੇ ਕਿ ਇਹਨਾਂ ਨੇ ਕੁੱਟ-ਕੁੱਟ ਮਾਰਿਆ ਉਹ ਸਾਰੀ ਰਾਤ। ਅਦਰਵਾਈਜ਼ ਸਾਨੂੰ ਤਾਂ ਇੰਜ ਸੀ ਵੀ ਚਲੋ ਹਾਰਟ ਅਟੈਕ ਨਾਲ ਮਰ ਗਏ, ਪਰ ਜਿਹੜੀ ਅਨਿਆਈ ਮੌਤ ਇਹਨਾਂ ਨੇ ਕੀਤੀ ਉਹ ਤਾਂ ਗਲਤ ਆ ਨਾ। ਜਦੋਂ ਇਹਨਾਂ ਨੂੰ ਮੈਂ ਸ਼ਾਮੀ ਲੈ ਕੇ ਆਈ, ਇਹਨਾਂ ਨੇ ਆ ਕੇ ਦੱਸਿਆ, ਕਹਿੰਦੇ ਡਿਊਟੀ 'ਚ ਮੁੰਡੇ ਕੁੱਟ ਰਹੇ ਆ ਬਹੁਤ ਜ਼ਿਆਦਾ, ਕਿ ਉਹਨਾਂ ਕੋਲੋਂ ਫੋਨ ਫਾਨ ਫੜੇ ਗਏ ਆ। ਕੁੱਟੋ ਤੁਸੀਂ, ਕੋਈ ਗੱਲ ਨਹੀਂ, ਕੁੱਟੋ ਅਸੀਂ।
ਇਹ ਸਵੇਰੇ ਬਰੋਡ ਰੁੱਕਾ ਸਿਵਲ ਹਸਪਤਾਲ ਰੂਪਨਗਰ ਤੋਂ ਮਸੂਲ ਹੋਇਆ ਸੀ ਕਿ ਅਵਿਨਾ ਅਹ ਕਿ ਮੁੰਡਾ ਜਿਹੜਾ ਚੰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁਬਾਹੇੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਉੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾ- ਡਾਕਟਰ ਨੂੰ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ ਕੋਈ
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।